The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ ਵੱਡੀ ਅਪਡੇਟ। ਕਹਿੰਦੇ ਨੇ ਛੱਬੀ ਨੰਬਰ ਸਭ ਤੋਂ ਮਾੜਾ ਹੁੰਦਾ ਹੈ ਕਿ ਛੱਬੀ ਨੰਬਰ ਮਕਾਨ ਵਾਲੇ ਪ੍ਰੇਸ਼ਾਨ ਰਹਿੰਦੇ ਨੇ। ਮੋਬਾਈਲ ਨੰਬਰ ਦੇ ਵਿੱਚ ਛੱਬੀ, ਪੈਂਤੀ, ਚੁਤਾਲੀ ਜਿਹੜੇ ਅੱਖਰ ਨੇ ਉਹ ਨਹੀਂ ਹੋਣੇ ਚਾਹੀਦੇ। ਇਸ ਦੀ ਸੱਚਾਈ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਆਖਰ ਇੱਕ ਇੰਟਰਵਿਊ ਹੋਈ ਜਿਸ ਨੇ ਵੱਡਾ ਖੁਲਾਸਾ ਕੀਤਾ ਹੈ। ਇੱਕ ਵਿਅਕਤੀ ਨੇ ਉਸ ਦੇ ਵਿੱਚ ਜਿਹੜੀ ਹੈ ਗੱਲਬਾਤ ਆਪਣੀ ਸਾਂਝੀ ਕੀਤੀ ਹੈ। ਸੋ ਲਗਾਤਾਰ ਉਸ ਵਿਅਕਤੀ ਨੇ ਇੱਕ ਚੀਜ਼ ਜਿਹੜੀ ਹੈ ਬਿਲਕੁਲ ਸਾਫ਼ ਕਰਕੇ ਰੱਖ ਦਿੱਤੀ ਹੈ। ਹਾਲਾਂਕਿ ਉਸ ਵਿਅਕਤੀ ਦੇ ਦੱਸਣ ਦੇ ਮੁਤਾਬਕ ਕਿ ਛੱਬੀ ਨੰਬਰ ਜਿਹੜਾ ਹੈ ਸਭ ਤੋਂ ਮਾੜਾ ਹੁੰਦਾ ਹੈ। ਆਖਰ ਜੇ ਕਿਸੇ ਦਾ ਛੱਬੀ ਤਰੀਕ ਨੂੰ ਜਨਮ ਹੁੰਦਾ ਹੈ, ਉਸ ਦੇ ਤਕਲੀਫਾਂ ਜਿਹੜੀਆਂ ਨੇ ਉਸ ਨੂੰ ਵੱਧ ਰਹਿੰਦੀਆਂ ਨੇ। ਔਰ ਦੂਜੇ ਪਾਸੇ ਜੇ ਕਿਸੇ ਦੇ ਮੋਬਾਈਲ ਦੇ ਵਿੱਚ ਵੀ ਛੱਬੀ ਨੰਬਰ ਹੈ ਤਾਂ ਉਹ ਵੀ ਬਹੁਤ ਮਾੜਾ ਹੁੰਦਾ ਹੈ, ਕਿਉਂਕਿ ਛੱਬੀ, ਪੈਂਤੀ ਤੇ ਚੁਤਾਲੀ ਇਹ ਬਹੁਤ ਹੀ ਜ਼ਿਆਦਾ ਮਾੜੇ ਹੁੰਦੇ ਨੇ। ਡੇਲੀ ਪੋਸਟ ਦੇ ਉੱਤੇ ਇੱਕ ਇੰਟਰਵਿਊ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਉਹ ਗੱਲਬਾਤ ਕਰਦਾ ਹੈ। ਸੋ ਆਖਰ ਉਸਦੇ ਗੱਲਬਾਤ ਕਰਨ ਤੋਂ ਬਾਅਦ ਕਾਫੀ ਲੋਕ ਜਿਹੜੇ ਨੇ ਉਹ ਚਰਚਾ ਦੇ ਵਿੱਚ ਆ ਚੁੱਕੇ ਨੇ। ਹਾਲਾਂਕਿ ਲੋਕਾਂ ਨੇ ਆਪੋ ਆਪਣੇ ਜਿਹੜੇ ਨੇ ਕਮੈਂਟ ਵੀ ਕੀਤੇ ਨੇ ਕਿ ਮੇਰੀ ਗੱਡੀ ਦਾ ਨੰਬਰ ਛੱਬੀ ਹੈ, ਮੇਰੇ ਮੋਬਾਈਲ ਦੇ ਨੰਬਰ ਵਿੱਚ ਛੱਬੀ ਹੈ, ਸਾਡਾ ਘਰ ਛੱਬੀ ਨੰਬਰ ਹੈ। ਸੋ ਕੀ ਅਸੀਂ ਹੁਣ ਇਹ ਚੀਜ਼ਾਂ ਜਿਹੜੀਆਂ ਨੇ ਖਰਾਬ ਕਰ ਦਈਏ, ਅਸੀਂ ਪਿੱਛੇ ਕਰ ਦਈਏ? ਹਾਲਾਂਕਿ ਜੋਤਿਸ਼ ਵਿੱਦਿਆ ਜਿਹੜੀ ਹੈ ਉਹ ਤੁਸੀਂ ਫੈਲਾ ਰਹੇ ਹੋ। ਹਾਲਾਂਕਿ ਇਹ ਵੀ ਗੱਲਬਾਤ ਜਿਹੜੀ ਹੈ ਕੀਤੀ ਜਾ ਰਹੀ ਹੈ। ਔਰ ਨਾਲ ਹੀ ਜੇ ਗੱਲ ਕਰੀਏ ਤਾਂ ਬਿਲਕੁਲ ਉਸ ਬੰਦੇ ਦੀ ਕੀਤੀ ਗਈ ਇੰਟਰਵਿਊ ਤੋਂ ਬਾਅਦ ਜਿਹੜਾ ਬਿਲਕੁਲ ਲੋਕਾਂ ਨੇ ਕਮੈਂਟ ਕੀਤੇ ਨੇ ਕਿ ਮੇਰਾ ਆਰਮੀ ਦਾ ਨੰਬਰ ਛੱਬੀ ਹੈ, ਸ਼ੁਰੂ ਹੋਇਆ ਤੇ ਮੇਰੇ ਲਈ ਤਾਂ ਕੋਈ ਮਾੜਾ ਨਹੀਂ ਹੋਇਆ, ਗ੍ਰੇਡੀਅਨਸ ਦੇ ਨੰਬਰ ਤਾਂ ਇਸੇ ਤੋਂ ਸ਼ੁਰੂ ਹੈ, ਤਾਂ ਸਾਰੀ ਰੈਜੀਮੈਂਟ ਮਾੜੀ ਹੋ ਗਈ, ਇਹ ਸਭ ਬਕਵਾਸ ਹੈ। ਇਹ ਗੱਲ ਜਿਹੜੀ ਹੈ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਕੁਝ ਫੌਜੀ ਵੀਰਾਂ ਨੇ ਵੀ ਆਪਣੇ ਕਮੈਂਟ ਕੀਤੇ ਨੇ। ਛੱਬੀ, ਚੌਂਤੀ ਤੇ ਚੁਤਾਲੀ ਇਹ ਨੰਬਰ ਬਹੁਤ ਮਾੜੇ ਹੁੰਦੇ ਨੇ, ਇਹ ਨੰਬਰ ਸਾਨੂੰ ਨਹੀਂ ਲੈਣੇ ਚਾਹੀਦੇ ਨੇ। ਪਰ ਜੇ ਉਸ ਬੰਦੇ ਨੇ ਇਹ ਗੱਲਬਾਤ ਕੀਤੀ ਤਾਂ ਚਰਚਾਵਾਂ ਜਿਹੜੀਆਂ ਨੇ ਸ਼ੁਰੂ ਹੋਈਆਂ ਨੇ, ਪਰ ਆਖਰਕਾਰ ਇਹਨਾਂ ਚੀਜ਼ਾਂ ਦਾ ਸੱਚ ਜਿਹੜਾ ਹੈ ਉਹ ਕੁਝ ਵੀ ਨਹੀਂ ਹੈ। ਆਖਰਕਾਰ ਜਿਨ੍ਹਾਂ ਲੋਕਾਂ ਕੋਲੇ ਚੀਜ਼ਾਂ ਬਣੀਆਂ ਹੋਈਆਂ ਨੇ ਉਹਨਾਂ ਲੋਕਾਂ ਨੂੰ ਜਿਹੜਾ ਹੈ ਵਹਿਮ ਪੈ ਗਿਆ ਹੈ ਤੇ ਪਰ ਇਸ ਚੀਜ਼ ਦਾ ਘਬਰਾਉਣ ਦਾ ਕੋਈ ਜਿਹੜਾ ਹੈ ਸਾਨੂੰ ਜ਼ਿੰਮਾ ਨਹੀਂ, ਕੋਈ ਜ਼ਰੂਰਤ ਨਹੀਂ ਹੈ। ਪਰ ਇਹ ਚੀਜ਼ਾਂ ਜਿਹੜੀਆਂ ਨੇ ਵੈਸੇ ਹੀ ਕਈ ਲੋਕ ਫੇਮ ਲੈਣ ਦੇ ਮਾਰੇ ਕਰ ਦਿੰਦੇ ਨੇ। ਡੇਲੀ ਪੋਸਟ ਤੇ ਕੀਤੀ ਗਈ ਇਹ ਇੰਟਰਵਿਊ ਜਿਹੜੀ ਹੈ ਕਾਫੀ ਲੋਕਾਂ ਦੇ ਵੱਲੋਂ ਨਕਾਰੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਛੱਬੀ ਪੈਂਤੀ ਤੇ ਚੁਤਾਲੀ ਕੁਝ ਵੀ ਮਾੜਾ ਨਹੀਂ ਹੁੰਦਾ। ਜੋ ਉਸ ਪਰਮਾਤਮਾ ਨੇ ਬਣਾਈ ਗਈ ਕੁਦਰਤ ਹੈ, ਸਾਜੀ ਗਈ ਕੁਦਰਤ ਹੈ, ਜੋ ਨਿਯਮ ਨੇ ਕੁਦਰਤ ਦੇ, ਉਹਨਾਂ ਨੂੰ ਮਾੜਾ ਕਹਿਣਾ ਅਸੀਂ ਕੌਣ ਹੁੰਦੇ ਹਾਂ? ਉਹਨਾਂ ਨੂੰ ਮਾੜਾ ਠਹਿਰਾਉਣ ਵਾਲੇ ਅਸੀਂ ਕੌਣ ਹੁੰਦੇ ਹਾਂ? ਆਖਰ ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਹੈ ਕਿ ਛੱਬੀ ਹਜ਼ਾਰ ਜਾਂ ਪੈਂਤੀ ਹਜ਼ਾਰ, ਚੁਤਾਲੀ ਹਜ਼ਾਰ ਜੇ ਤੁਹਾਨੂੰ ਲੱਭ ਜੇ, ਕੀ ਤੁਸੀਂ ਉਸ ਨੂੰ ਠੋਕਰ ਮਾਰ ਦਿਓਗੇ? ਕੀ ਇਹ ਮਾੜਾ ਹੁੰਦਾ? ਤੇ ਇਹ ਚੀਜ਼ ਤੁਸੀਂ ਕਰਕੇ ਵਿਖਾਓ, ਫਿਰ ਅਸੀਂ ਮੰਨ ਜਾਵਾਂਗੇ। ਲੋਕਾਂ ਨੇ ਇੱਥੋਂ ਤੱਕ ਵੀ ਜਿਹੜੇ ਨੇ ਕਮੈਂਟ ਕਰ ਦਿੱਤੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।